ਰਿਆਸਤੀ ਸ਼ਹਿਰ ਪਟਿਆਲਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਦੌਰਾਨ 24 ਸਾਲਾਂ ਦੀ ਦੀਆ ਨਾਮ ਦੀ ਕੁੜੀ ਦੀ ਕਿਸੇ ਕਾਰਨਾਂ ਕਰਕੇ ਮੌਤ ਹੋ ਗਈ। ਪਰਿਵਾਰ ਮੈਂਬਰਾਂ ਨੇ ਦੱਸਿਆ ਕਿ ਉਸ ਦੀ ਨੱਕ ਦੀ ਹੱਡੀ ਦਾ ਆਪਰੇਸ਼ਨ ਕਰਨ ਦੇ ਲਈ ਦੀਆ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ 22 ਫਰਵਰੀ ਨੂੰ ਦਾਖਲ ਕਰਵਾਇਆ ਗਿਆ ਸੀ ਅਤੇ ਉਸ ਤੋਂ ਬਾਅਦ 23 ਫਰਵਰੀ ਨੂੰ ਹਸਪਤਾਲ ਪ੍ਰਸ਼ਾਸਨ ਦੇ ਵੱਲੋਂ ਦੀਆ ਨੂੰ ਡਿਸਚਾਰਜ ਕਰ ਦਿੱਤਾ ਗਿਆ, ਭਾਵ ਉਸ ਨੂੰ ਛੁੱਟੀ ਦੇ ਕੇ ਘਰ ਭੇਜ ਦਿੱਤਾ ਗਿਆ। ਪਰ ਘਰੇ ਜਾਣ ਸਾਰ ਉਸ ਦੀ ਸਿਹਤ ਖਰਾਬ ਹੋ ਗਈ, ਜਿਸ ਤੋਂ ਬਾਅਦ ਉਸ ਨੂੰ ਫਿਰ ਦੁਬਾਰਾ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਦੀ ਸਿਹਤ ਨੂੰ ਗੰਭੀਰ ਦੇਖਦੇ ਹੋਏ ਦੂਸਰੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ, ਜਿੱਥੇ ਜਾਣ ਸਾਰ ਹੀ ਕੁੜੀ ਦੀ ਮੌਤ ਹੋ ਗਈ। ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪੀੜਤ ਪਰਿਵਾਰ ਨੇ ਇੱਕ ਨਿੱਜੀ ਹਸਪਤਾਲ ਦੇ ਡਾਕਟਰਾਂ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਵੱਲੋਂ ਇਲਾਜ ਦੌਰਾਨ ਲਾਪਰਵਾਹੀ ਵਰਤੀ ਗਈ ਹੈ, ਜਿਸ ਦੇ ਕਾਰਨ ਦੀਆ ਦੀ ਮੌਤ ਹੋਈ ਹੈ। ਇਸ ਲਈ ਡਾਕਟਰ ਜ਼ਿੰਮੇਵਾਰ ਨੇ।
ਕੀ ਨਾਮ ਹੈ ਜੀ?
ਮੇਰਾ ਨਾਮ ਸ਼ਿਵ ਕੁਮਾਰ ਹੈ ਜੀ ਤੇ ਆਪਾਂ ਡੇਰਾਬੱਸੀ ਦੇ ਰਹਿਣ ਵਾਲੇ ਆ ਜੀ।
ਪਿੱਛੇ ਨੂੰ ਆ ਯਾਰ ਮਾੜਾ ਜਿਹਾ।
ਅਸੀਂ ਅੱਜ ਆਏ ਹਾਂ ਕਿ ਮੇਰੀ ਆਪਣੀ ਭਤੀਜੀ ਤੇ ਰਜੇਸ਼ ਜੀ ਦੀ ਬੇਟੀ ਦੀਆ, ਸਾਡੀ ਬੇਟੀ, ਅਸੀਂ ਇੱਥੇ ਉਹਨਾਂ ਦੀ ਭੂਆ ਰਹਿੰਦੀ ਹੈ ਪਟਿਆਲੇ, ਤੇ ਇੱਥੇ 22 ਤਰੀਕ ਨੂੰ ਅਸੀਂ ਉਹਦੇ ਨੱਕ ਦਾ ਇੱਕ ਛੋਟੇ ਜਿਹਾ ਹੱਡੀ ਦਾ ਆਪਰੇਸ਼ਨ ਕਰਾਉਣ ਵਾਸਤੇ ਮੇਹਰ ਹਸਪੀਟਲ 'ਚ ਕਰਾਇਆ ਸੀ। ਉਹਦੀ ਸਰਜਰੀ ਹੋਈ, 2-2.5 ਘੰਟੇ ਦੇ ਤਕਰੀਬਨ ਚਲੀ, ਤੇ ਉਸ ਤੋਂ ਬਾਅਦ ਲਗਾਤਾਰ ਗੁੜੀਆ ਦੀ ਤਬੀਅਤ ਵਿਗੜਨੀ ਸ਼ੁਰੂ ਹੋ ਗਈ ਤੇ ਇੱਕ ਰਾਤ ਉੱਥੇ ਰੱਖੀ ਤੇ ਅਸੀਂ ਲਗਾਤਾਰ ਉਹਨਾਂ ਨੂੰ ਦੱਸਦੇ ਰਹੇ ਤੇ ਉਹ ਅਲੱਗ-ਅਲੱਗ ਇੰਜੈਕਸ਼ਨ ਤੇ ਦਵਾਈਆਂ ਦਿੰਦੇ ਰਹੇ ਕਿ ਇਹ ਗੈਸ ਦੀ ਪ੍ਰੋਬਲਮ ਹੈ ਜਾਂ ਛੋਟੀ ਮੋਟੀ ਪ੍ਰੋਬਲਮ ਹੈ, ਠੀਕ ਹੋ ਜੂਗੀ। ਤੇ ਕਰ ਕਰਕੇ ਲਗਾਤਾਰ ਪ੍ਰੋਬਲਮ 'ਚ ਰਹੀ ਗੁੜੀਆ ਤੇ 23 ਤਰੀਕ ਨੂੰ ਉਹਨਾਂ ਨੇ ਇੱਥੋਂ ਛੁੱਟੀ ਕਰਤੀ, ਜਦਕਿ ਅਸੀਂ ਬਿਲਕੁਲ ਵੀ ਸੈਟੀਸਫਾਈਡ ਨਹੀਂ ਸੀ ਕਿ ਗੁੜੀਆ ਦੀ ਤਬੀਅਤ ਠੀਕ ਨਹੀਂ ਹੈਗੀ ਤੇ ਉਹਦੇ ਲੱਕ ਤੋਂ ਨੀਚੇ ਦਾ ਹਿੱਸਾ ਵੀ ਲਗਾਤਾਰ ਸੁੰਨ ਹੁੰਦਾ ਜਾ ਰਿਹਾ, ਜਿੱਦਾਂ ਗੁੜੀਆ ਦੱਸ ਰਹੀ ਸੀ। ਤੇ ਚਲੋ ਉਹਨਾਂ ਦੀ ਗੱਲਾਂ 'ਚ ਆ ਕੇ ਉਹ ਕਹਿੰਦੇ ਵੀ ਸਿਰਫ ਇੱਕ ਪੇਨ ਕਿਲਰ ਦੇਣੀ ਹੈ, ਜਾ ਕੇ ਵੀ ਠੀਕ ਰਹੂਗੀ, ਕੋਈ ਨਹੀਂ, ਇਹ ਛੋਟੀ ਮੋਟੀ ਪ੍ਰੋਬਲਮਸ ਆਉਂਦੀ ਹੈ। ਤੇ ਅਸੀਂ ਘਰ ਗਏ ਤੇ ਲਗਾਤਾਰ ਫਿਰ ਘਰ ਜਾ ਕੇ ਜਿੱਦਾਂ ਉਹਨਾਂ ਨੇ ਡਾਕਟਰ ਨੇ ਕਿਹਾ, ਫੋਨ ਤੇ ਵੀ ਗੱਲ ਹੋਈ ਤੇ ਅਸੀਂ ਪੇਨ ਕਿਲਰ ਸਿੰਪਲ ਇੱਕ ਦਿੱਤੀ, ਪਰ ਰਾਤ ਨੂੰ ਬਹੁਤ ਜ਼ਿਆਦਾ ਜਦੋਂ ਸਾਂਸ ਲੈਣ 'ਚ ਵੀ ਤਕਲੀਫ ਹੋਣ ਲੱਗੀ, ਅਸੀਂ ਸਵੇਰੇ ਸਵੇਰ ਉਹਨਾਂ ਨੇ ਕਿਹਾ ਲੈ ਆਇਓ, ਤੇ ਸਵੇਰੇ ਅਸੀਂ ਫੇਰ ਦੁਬਾਰਾ ਜਾ ਕੇ ਹਸਪੀਟਲ ਲੈ ਗਏ ਤੇ ਉਹਨਾਂ ਨੇ ਗੁੜੀਆਂ ਦੀ ਤਬੀਅਤ ਨੂੰ ਦੇਖਦੇ ਹੋਏ ਬਿਲਕੁਲ ਸਾਨੂੰ ਬਾਅਦ 'ਚ ਹੀ ਦੱਸਿਆ ਕਿ ਅਸੀਂ ਤਾਂ ਰੈਫਰ ਕਰ ਰਹੇ ਹਾਂ ਇਹਨੂੰ ਤੇ ਉੱਥੇ ਲੈ ਜਾਣਾ ਜ਼ਰੂਰੀ ਹੈ, Punjab heart hospital, Patiala heart hospital ਇੱਥੇ। ਤੇ ਅਸੀਂ ਜਦੋਂ ਉਰੇ ਲੈ ਕੇ ਆਏ ਤੇ ਉਹਨਾਂ ਨੇ ਡਾਕਟਰਾਂ ਨੇ ਕਿਹਾ ਵੀ ਹੁਣ ਤਾਂ ਬਹੁਤ ਕ੍ਰਿਟੀਕਲ ਸਿਚੁਏਸ਼ਨ ਹੈ ਤੇ ਮਲਟੀਪਲ ਆਰਗਨਸ ਫੇਲਿਅਰ ਹੋ ਚੁੱਕੇ ਨੇ ਕੁੜੀ ਦੇ, ਤੇ ਸਾਰੇ ਕਿਡਨੀਆਂ ਕੰਮ ਕਰਨੀ ਬੰਦ ਕਰ ਗਈਆਂ, ਲੰਗਸ ਸਾਰੇ ਹੀ, ਫੇਫੜੇ ਤੇ ਸਾਰੇ। ਤੇ ਆਪਾਂ ਤਾਂ ਆਪ ਹੈਰਾਨ ਰਹਿ ਗਏ ਵੀ ਕਿਸ ਤਰ੍ਹਾਂ ਉਹਨਾਂ ਵੱਲੋਂ, ਮਿਹਰ ਵਾਲਿਆਂ ਵੱਲੋਂ ਉਹਨਾਂ ਨੇ ਕਿਹਾ ਵੀ ਕੁਛ ਨਾ ਕੁਛ ਇਲਾਜ 'ਚ ਅਣਗਹਿਲੀ ਹੋਈ ਹੈ। ਆਫ the record ਉਹਨਾਂ ਨੇ ਸਾਫ਼ ਦੱਸਿਆ ਸਾਨੂੰ ਕਿ ਹੁਣ ਬੜੀ ਕ੍ਰਿਟੀਕਲ ਸਿਚੁਏਸ਼ਨ ਹੈ ਤੇ ਆਪਾਂ ਨੂੰ ਡਾਇਲਾਸਿਸ ਤੇ ਲੈ ਜਾਣੀ ਪਊਗੀ ਤੇ ਕੁੜੀ। ਪਰ ਡਾਇਲਾਸਿਸ ਤੋਂ ਜਾਣ ਤੋਂ ਪਹਿਲਾਂ ਮਤਲਬ ਉਹਨਾਂ ਨੇ ਦੱਸਿਆ ਕਿ ਤੁਹਾਡੀ ਬੇਟੀ ਦੀ ਡੈਥ ਹੋ ਚੁੱਕੀ ਹੈ।
ਸਰ, ਕੋਈ ਪਹਿਲਾਂ ਹਿਸਟਰੀ ਹੈਗੀ ਹੈ ਤੋਂ?
ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਨਹੀਂ, ਬਿਲਕੁਲ ਯੰਗ ਕੁੜੀ ਹੈ, ਸਿਰਫ 24 ਸਾਲ ਦੀ ਉਮਰ ਹੈ ਤੇ ਅੱਜ ਤੱਕ ਕਿਸੇ ਵੀ ਤਰ੍ਹਾਂ ਦੀ, ਦੇਖੋ ਅੱਜ ਕੱਲ੍ਹ ਜੇ ਹਿਸਟਰੀ ਹੁੰਦੀ ਹੈ ਤਾਂ ਵੈਸੇ ਹੀ ਅੱਜ ਕੱਲ੍ਹ ਤਾਂ ਹਰ ਜਗ੍ਹਾ ਆਧਾਰ ਕਾਰਡ ਸਬਮਿਟ ਹੁੰਦਾ ਹੈ ਤੇ ਉਸ ਨਾਲ ਨਿਕਲ ਆਉਂਦੀ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਮੈਡੀਕਲ ਹਿਸਟਰੀ ਨਹੀਂ ਸੀ, ਬੜੀ ਇੱਕ ਸਿੰਪਲ ਜਿਹਾ ਨੱਕ ਦਾ ਆਪਰੇਸ਼ਨ ਸੀ ਕੁੜੀਆਂ ਦਾ।
ਕਿਹੜੀ ਵਿਆਹ ਦੀ ਵੀ ਗੱਲ?
ਹਾਂ, 15-20 ਦਿਨ ਪਹਿਲਾਂ ਹੀ ਗੁੜੀਆ ਦੀ ਇੰਗੇਜਮੈਂਟ ਹੋਈ ਸੀ ਤੇ ਮਹੀਨੇ 2 ਮਹੀਨੇ ਬਾਅਦ ਅਸੀਂ ਵਿਆਹ ਰੱਖਿਆ ਹੋਇਆ ਸੀ।
ਵਿਆਹ ਰੱਖਿਆ ਹੋਇਆ ਜੀ।
ਤੇ ਇਸ ਤਰ੍ਹਾਂ ਇੱਕ ਪਰਿਵਾਰ ਦੀ ਨਹੀਂ, ਇਹਨਾਂ ਨੇ ਤਾਂ ਮਿਹਰ ਹਸਪੀਟਲ ਵਾਲਿਆਂ ਦੇ ਕਰਕੇ ਤਾਂ ਕਈ ਪਰਿਵਾਰਾਂ ਦੀ ਜ਼ਿੰਦਗੀਆਂ ਜਿਹੜੀ ਖਰਾਬ ਹੋਈ।
ਸੀਗੇ ਜਿਨ੍ਹਾਂ ਦੇ ਦੁਆਰਾ?
ਇਹ ਡਾਕਟਰ ਦਾ ਨਾਮ ਮੈਨੂੰ ਸਹੀ ਸਹੀ ਯਾਦ ਨਹੀਂ, ਡਾਕਟਰ ਦਾ ਨਾਮ ਯਾਦ ਹੈ? ਇਹ ਪੂਰੀ ਜਿਹੜੀ ਉਹਨਾਂ ਦੀ ਉਸ 'ਚ ਹਿਸਟਰੀ ਹੈ ਜੀ, ਉਸ 'ਚ ਪੂਰਾ ਹੋਣਾ ਅਸੀਂ ਵੀ ਦੁੱਖ 'ਚ।
ਆਪਰੇਸ਼ਨ ਤੋਂ ਕਿੰਨੇ ਟਾਈਮ ਬਾਅਦ ਹਾਲਤ ਵਿਗੜਨੀ ਸ਼ੁਰੂ ਹੋਈ?
ਜਦੋਂ ਉਹ ਹਲਕਾ ਹਲਕਾ ਹੋਸ਼ 'ਚ ਆਉਣ ਲੱਗੀ ਕੁੜੀ, ਤਾਂ ਉਹਨਾਂ ਨੇ ਉਹਦੀ ਭੂਆ ਦੱਸਦੀ ਹੈ ਜੋ ਨਾਲ ਸੀ ਉਸ ਦਿਨ, ਤੇ ਉਹ ਦੱਸਣਾ ਸ਼ੁਰੂ ਕਰਤਾ ਸੀ ਉਹਨੇ ਲਗਾਤਾਰ ਮੇਰੇ ਦਰਦ ਹੋ ਰਿਹਾ। ਜਿੱਦਾਂ ਜਿੱਦਾਂ ਹੋਸ਼ ਸੈਂਸ ਆਂਦੀ ਜਾ ਰਹੀ ਸੀ ਤੇ ਉਹ ਲਗਾਤਾਰ ਦਰਦ ਬਿਲਕੁਲ ਠੀਕ ਨਹੀਂ ਹੋਇਆ ਉਹਦਾ ਜੀ।
ਹੁਣ ਸਰ, ਤੁਸੀਂ ਪੁਲਿਸ ਨੂੰ ਜਾਂ ਕੋਈ ਕਾਰਵਾਈ ਨੂੰ ਕਿਹਾ?
ਬਿਲਕੁਲ ਜੀ, ਬਿਲਕੁਲ। ਅਸੀਂ ਪੁਲਿਸ ਥਾਣੇ 'ਚ ਸ਼ਿਕਾਇਤ ਦੇ ਕੇ ਆਏ ਹਾਂ ਤੇ ਹੁਣ ਮੈਡੀਕਲ ਸਰਜਨ ਸਾਹਿਬ ਨੂੰ ਵੀ ਸ਼ਿਕਾਇਤ ਦੇ ਰਹੇ ਹਾਂ ਤੇ ਅਸੀਂ ਰਿਕਵੈਸਟ ਵੀ ਕੀਤੀ ਹੈ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਕਿ ਸਾਡੀ ਤੇ ਹਸਪੀਟਲ ਨੂੰ, ਹੁਣ ਰਜਿੰਦਰਾ ਹਸਪੀਟਲ 'ਚ ਆਏ ਹਾਂ, ਤੇ ਕਿ ਸਾਡੀ ਬੇਟੀ ਦਾ ਜਿਹੜਾ ਹੈ ਉਹ ਪ੍ਰੋਪਰ ਬੋਰਡ ਨਾਲ ਪੋਸਟਮਾਰਟਮ ਕਰਵਾਇਆ ਜਾਵੇ ਤੇ ਉਹਦੀ ਵੀਡੀਓਗ੍ਰਾਫੀ ਕਰਾਈ ਜਾਏ। ਤੇ ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਜੀ ਵੀ ਕੜੀ ਤੋਂ ਕੜੀ ਸਜ਼ਾ ਮਿਲੇ ਤਾਂ ਕਿ ਬਾਕੀਆਂ ਨਾਲ ਇਹੋ ਜਿਹਾ ਗਲਤ ਨਾ ਹੋਏ ਤੇ ਕਈ ਫੈਮਲੀਆਂ ਜਿੱਦਾਂ ਬਰਬਾਦ ਹੋ ਰਹੀਆਂ ਹਨ ਪ੍ਰਾਈਵੇਟ ਹਸਪਤਾਲਾਂ ਕਰਕੇ, ਇਹ ਠੀਕ ਹੋਏ।
ਫਿਲਹਾਲ ਪੀੜਤ ਪਰਿਵਾਰ ਵੱਲੋਂ ਹਸਪਤਾਲ ਦੇ ਡਾਕਟਰਾਂ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਉਧਰ ਦੂਜੇ ਪਾਸੇ ਅਦਾਰਾ the unmute ਦੀ ਟੀਮ ਨੇ ਜਦੋਂ ਇਸ ਸੰਬੰਧੀ ਸੰਬੰਧਿਤ ਡਾਕਟਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿਸੇ ਕਾਰਨਾਂ ਕਰਕੇ ਉਹਨਾਂ ਦੇ ਨਾਲ ਰਾਬਤਾ ਨਹੀਂ ਹੋ ਸਕਿਆ। ਆਖਿਰ ਦੀਆ ਦੀ ਜਾਨ ਕਿਵੇਂ ਗਈ, ਕਿਸ ਦੀ ਗਲਤੀ ਸੀ, ਇਹ ਸਭ ਕੁਝ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ। ਜਾਂਚ ਤੋਂ ਬਾਅਦ ਹੀ ਦੇਖਣਾ ਹੋਵੇਗਾ। The unmute ਲਈ ਪਟਿਆਲਾ ਤੋਂ ਹਿਮਾਂਸ਼ੂ ਦੀ ਰਿਪੋਰਟ।